ਹੁਣ ਨਾਰੀ ਹੱਤਿਆ ਕਰਨ ਵਾਲੇ ਹਤਿਆਰਿਆਂ ਨੂੰ ਮਿਲੇਗੀ ਉਮਰ ਕੈਦ ਦੀ ਸਜ਼ਾ ਸਰਕਾਰ ਨੇ ਲਾਗੂ ਕਰ ਦਿੱਤਾ ਕਾਨੂੰਨ ਇਟਲੀ ਦੀ ਸੰਸਦ ਨੇ ਕਾਨੂੰਨ ਨੂੰ ਦਿੱਤੀ ਮਨਜ਼ੂਰੀ ਪੀਐਨ ਗਾਰਜੀਆ ਮੈਲਾਨੀ ਦੀ ਅਗਵਾਈ ਦੇ ਵਿੱਚ ਸੰਸਦ ਨੇ ਦਿੱਤੀ ਮਨਜ਼ੂਰੀ ਅਮੇ ਭਾਰਤ ਵਰਗੇ ਦੇਸ਼ ਵਿੱਚ ਅਜਰੀ ਬਲਾਤਕਾਰ ਔਰਤਾਂ ਦੇ ਅਤਿਆਚਾਰ ਵਰਗੇ ਗੰਭੀਰ ਮਾਮਲਿਆਂ ਵਿੱਚ ਅਪਰਾਧੀਆਂ ਨੂੰ ਸਜ਼ਾਵਾ ਬਹੁਤ ਘੱਟ ਹੁੰਦੀਆਂ ਹਨ ਪਰ ਬੀਤੇ ਦਿਨੀ ਇਟਲੀ ਸਰਕਾਰ ਵੱਲੋਂ ਮੌਜੂਦਾ ਪ੍ਰਧਾਨ ਮੰਤਰੀ ਜੋਰਜੀਆ ਮੈਲਾਨੀ ਦੀ ਅਗਵਾਈ ਵਿੱਚ ਇਟਲੀ ਦੀ ਸੰਸਦ ਨੇ ਇੱਕ ਕਾਨੂੰਨ ਨੂੰ ਮਨਜ਼ੂਰੀ ਦੇ ਦਿੱਤੀ ਹੈ ਜਿਸ ਅਨੁਸਾਰ ਜਿਹੜਾ ਅਪਰਾਧੀ ਹੁਣ ਜਾਣਬੁੱਝ ਕੇ ਨਾਰੀ ਹਤਿਆਕਾਰ ਦਾ ਉਸ ਨੂੰ ਹੋਵੇਗੀ ਉਮਰ ਕਾ ਦੀ ਸਜ਼ਾ ਇਸ ਕਾਨੂੰਨ ਨੂੰ ਹੇਠਲੇ ਸਦਨ ਵਿੱਚ ਅੰਤਿਮ ਵੋਟਿੰਗ ਵਿੱਚ ਕੇਂਦਰ ਸੱਜੇ ਬਹੁਮਤ ਅਤੇ ਕੇਂਦਰ ਖੱਬੇ ਵਿਰੋਧੀ ਧਿਰ ਦਾ ਦੋ ਪੱਖੀ ਸਮਰਥਨ ਮਿਲਿਆ ਜਿਸ ਦੇ ਹੱਕ ਦੇ ਵਿੱਚ 237 ਵੋਟਾਂ ਪਈਆਂ ਇਟਲੀ ਦੀ ਪ੍ਰਧਾਨ ਮੰਤਰੀ ਜਾਰਜੀਆ ਮੈਲਾਨੀ ਦੀ ਸਰਕਾਰ ਦੁਆਰਾ ਸਮਰਥਿਤ ਇਹ ਕਾਨੂੰਨ ਇਟਲੀ ਵਿੱਚ ਔਰਤਾਂ ਨੂੰ ਨਿਸ਼ਾਨਾ ਬਣਾ ਕੇ ਕੀਤੀਆਂ ਜਾਂਦੀਆਂ ਹਤਿਆਵਾਂ ਅਤੇ ਹੋਰ ਹਿੱਸ ਘਟਨਾਵਾਂ ਨੂੰ ਠੱਲ ਪਾਉਣ ਲਈ ਸਰਕਾਰ ਨੇ ਹੋਂਦ ਵਿੱਚ ਲਿਆਂਦਾ ਹੈ 25 ਨਵੰਬਰ ਨੂੰ ਸਾਰੀ ਦੁਨੀਆ ਵਿੱਚ ਔਰਤਾਂ ਵਿਰੁੱਧ ਹਿੰਸਾ ਦੇ ਖਾਤਮੇ ਵਜੋਂ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ ਤੇ 25 ਨਵੰਬਰ ਨੂੰ ਇਟਲੀ ਸਰਕਾਰ ਵੱਲੋਂ ਇਹ ਕਾਨੂੰਨ ਪਾਸ ਕਰਨਾ ਔਰਤਾਂ ਦੀ ਰੱਖ ਲਈ ਇੱਕ ਚਲਾਗਾਯੋਗ ਵੱਡਾ ਕਦਮ ਮੰਨਿਆ ਜਾ ਰਿਹਾ ਇਸ ਕਾਨੂੰਨ ਨੂੰ ਲਿੰਗ ਅਧਾਰਤ ਅਪਰਾਧਾਂ ਵਿਰੁੱਧ ਸਖਤੀ ਨਾਲ ਨਜਿੱਠਿਆ ਜਾਵੇਗਾ ਸੰਸਤਾ ਇਸਟਾਟ ਵੱਲੋਂ ਹਾਲ ਹੀ ਵਿੱਚ ਜਾਰੀ ਕੀਤੇ ਅੰਕੜੇ ਅਨੁਸਾਰ ਸਾਲ 2024 ਵਿੱਚ 106 ਨਾਰੀ ਹੱਤਿਆਵਾਂ ਦਰਜ ਕੀਤੀਆਂ ਜਿਨ੍ਹਾਂ ਵਿੱਚੋਂ 62 ਲੋਕ ਜਾਉਨਾ ਔਰਤਾਂ ਦੇ ਸਾਬਕਾ ਪਤੀ ਜਾਂ ਫਿਰ ਪਤੀ ਜਾਂ ਪ੍ਰੇਮੀਆ ਦੁਆਰਾ ਕੀਤੀਆਂ ਗਈਆਂ ਲਿੰਗ ਆਧਾਰਿਤ ਹਿੰਸਾ ਨੂੰ ਰੋਕਣ ਦੇ ਤਰੀਕੇ ਵਜੋਂ ਸਕੂਲਾਂ ਦੇ ਵਿੱਚ ਜਿੰਸੀ ਅਤੇ ਭਾਵਨਾਤਮਕ ਸਿੱਖਿਆ ਨੂੰ ਸ਼ੁਰੂ ਕਰਨ ਉਤੇ ਬਹਿਸ ਇਟਲੀ ਵਿੱਚ ਗਰਮ ਹੋ ਗਈ ਸਰਕਾਰ ਦੁਆਰਾ ਪ੍ਰਸਤਾਵਿਤ ਇੱਕ ਕਾਨੂੰਨ ਪ੍ਰਾਇਮਰੀ ਵਿਦਿਆਰਥੀਆਂ ਲਈ ਜਿੰਸੀ ਅਤੇ ਭਾਵਨਾਤਮਕ ਸਿੱਖਿਆ ਉਤੇ ਪਾਬੰਦੀ ਲਗਾਏਗਾ ਤੇ ਹਾਈ ਸਕੂਲ ਵਿਚ ਕਿਸੇ ਵੀ ਪਾਠ ਲਈ ਸਪਸ਼ਟ ਮਾਪਿਆਂ ਦੀ ਸਹਿਮਤੀ ਦੀ ਲੋੜ ਹੋਵੇਗੀ ਸੱਤਾਧਾਰੀ ਗਠਜੋੜ ਨੇ ਬੱਚਿਆਂ ਨੂੰ ਵਿਚਾਰਧਾਰਕ ਸਰਗਰਮੀ ਤੋਂ ਬਚਾਉਣ ਦੇ ਤਰੀਕੇ ਵਜੋਂ ਇਸ ਉਪਾਦ ਦਾ ਬਚਾਅ ਕੀਤਾ ਜਦਕਿ ਵਿਰੋਧੀ ਪਾਰਟੀਆਂ ਤੇ ਕਾਰਕੁਨਾਂ ਨੇ ਬਿੱਲ ਨੂੰ ਮਾਧਯੁਗੀ ਦੱਸਿਆ ਦੂਜੇ ਪਾਸੇ ਜੇਕਰ ਇਸ ਕਾਨੂੰਨ ਨਾਲ ਔਰਤਾਂ ਉੱਤੇ ਹੋ ਰਹੀਆਂ ਘਟਨਾਵਾਂ ਨੂੰ ਰੋਕਣ ਦੇ ਵਿੱਚ ਇਟਲੀ ਸਰਕਾਰ ਕਾਮਯਾਬ ਹੋ ਜਾਂਦੀ ਹੈ ਤਾਂ ਆਉਣ ਵਾਲੇ ਸਮੇਂ ਦੌਰਾਨ ਮਰਦ ਪ੍ਰਧਾਨ ਲੋਕਾਂ ਦੀ ਸੋਚ ਨੂੰ ਡੰਗੇ ਸੱਠ ਵਜੇ ਗਿਆ ਤੇ ਇਟਲੀ ਦੇ ਨਵੇਂ ਬਣੇ ਕਾਨੂੰਨ ਤੋਂ ਦੁਨੀਆ ਭਰ ਦੇ ਹੋਰ ਦੇਸ਼ਾਂ ਦੀਆਂ ਸਰਕਾਰਾਂ ਵੀ ਸੇਧ ਲੈ ਕੇ ਇਸ ਤਰ੍ਹਾਂ ਦੇ ਕਾਨੂੰਨ ਲਾਗੂ ਕਰਨ ਲਈ ਤਿਆਰ ਹੋ ਜਾਣਗੀਆਂ ਤੇ ਰਹਿੰਦੀ ਦੁਨੀਆ ਤੱਕ ਇਟਲੀ ਸਮੇਤ ਦੁਨੀਆ ਭਰ ਦੀਆਂ ਔਰਤਾਂ ਮੈਲੋਨੀ ਸਰਕਾਰ ਵੱਲੋਂ بنائے ਗਏ ਔਰਤਾਂ ਦੇ ਹੱਕ ਦੇ ਵਿੱਚ ਇਸ ਕਾਨੂੰਨ ਪ੍ਰਧਾਨ ਮੰਤਰੀ ਅਤੇ ਸਰਕਾਰ ਨੂੰ ਯਾਦ ਕਰਦੇ ਰਹਿਣਗੇ